ਪੰਜਾਬ ਸਰਕਾਰ ਹੈ ਨਾ ਇਹਨੇ ਇਲੈਕਸ਼ਨ ਤੋਂ ਪਹਿਲੇ ਕੁਝ ਕਹਿੰਦੀ ਸੀ ਤੇ ਹੁਣ ਕੀ ਕੁਝ ਕਰ ਲਿਆ ਇਹਨੇ ਇਲੈਕਸ਼ਨ ਤੋਂ ਪਹਿਲੇ ਕਿਹਾ ਸੀ ਕਿ ਭਾਈ ਫਸਲਾਂ ਤੇ ਅਸੀਂ ਦੇਵਾਂਗੇ ਐਮਐਸਪੀ ਹੁਣ ਜਵਾਬ ਮੁਕਰੇ ਪਏ ਤੇ ਹੁਣ ਉਹ ਜਿਹੜਾ ਜਿਹੜੇ ਕਿਸਾਨ ਜਥੇਬੰਦੀਆਂ ਨੇ ਕਿਸਾਨ ਐਜੀਟੇਸ਼ਨ ਕੀਤੀ ਕਿਸ ਵਾਸਤੇ ਕੀਤੀ ਪ੍ਰਾਈਵੇਟਾਈਜੇਸ਼ਨ ਦਾ ਡਰ ਹੈ ਕਿ ਮੰਡੀ ਸਿਸਟਮ ਨਾਲ ਸਾਰਾ ਖਤਮ ਹੋ ਜਾਏ ਭਗਵਾਨਤਮਾਨ ਕੋਈ ਕਰ ਰਿਹਾ ਜੋ ਦਿੱਲੀ ਤੋਂ ਹੁਸ਼ਿਆਰੀ ਕਰੀ ਸੋ ਮੈਂ ਤਾਂ ਜਥੇਬੰਦੀ ਨੂੰ ਬੇਨਤੀ ਕਰਦਾ ਦੇਖੋ ਆਮ ਆਦਮੀ ਪਾਰਟੀ ਦਾ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦਾ ਬਾਈਕਾਟ ਨਾ ਚਾਹੀਦਾ ਜਿਹਨੇ 22 ਫਸਲਾਂ ਦੇ ਐਮਐਸਪੀ ਦਾ ਵਾਅਦਾ ਕਰਕੇ ਮੁੱਕਰ ਗਿਆ ਜਿਹੜਾ ਪ੍ਰਾਈਵੇਟਾਈਜੇਸ਼ਨ ਤੇ ਆ ਗਿਆ ਆਪਣਾ ਮੰਡੀ ਸਿਸਟਮ ਬਦਲ ਜਿਹਦਾ ਸਾਰਿਆਂ ਨੂੰ ਕੀ ਆਪਣੀ ਜਿਹੜੀ ਫੀਡ ਸਿਸਟਮ ਡਿਸਟਰਬ ਹੋ ਜੂਗਾ ਤੇ ਫਿਰ ਉਹ ਕੰਮ ਬਚੇ ਸੋ ਆ ਜਿਹੜੀ ਹੈ ਆਮ ਆਦਮੀ ਪਾਰਟੀ ਮੈਂ ਕਹਿੰਦਾ ਕਿ ਸਭ ਤੋਂ ਜੇ ਨੁਕਸਾਨ ਪੰਜਾਬ ਦਾ ਕਰੂਗੀ ਤੇ ਇਸ ਪਾਰਟੀ ਨੇ ਕਰਨਾ ਤੁਹਾਡੇ ਵੱਲੋਂ ਜਿਹੜੀ ਪੰਜਾਬ ਬਚਾਓ ਯਾਤਰਾ ਕੀਤੀ ਜਾ ਰਹੀ ਹੈ ਕਿ ਤਾਂ ਸ਼੍ਰੋਮਣੀ ਕਾਲਜ ਦੁਆਰਾ ਇਕਜੁੱਟ ਹੋ ਕੇ ਜਿਹੜਾ ਦੁਬਾਰਾ ਉਸ ਰੂਪ ਦੇ ਵਿੱਚ ਆਇਆਗਾ ਤਾਂ ਲੱਗਦਾ ਜੀ ਜਿਹੜੀਆਂ ਪੁਰਾਣੀਆਂ ਮੰਗਾਂ ਸ਼ੁਰੂਤੀ ਦੌਰ ਜਦੋਂ ਸ਼੍ਰੋਮਣੀ ਕਾਲ ਸੈੱਲ ਦੀ ਗਠਨ ਹੋਈ ਅਕਾਲੀ ਦਲ ਖਾਲਸਾ ਪੰਥ ਤੇ ਪੰਜਾਬੀਆਂ ਦੀ ਜਥੇਬੰਦੀ ਹੈ ਪੰਜਾਬ ਨੂੰ ਸਮਝਦੀ ਹੈ ਪੰਜਾਬ ਦੀਆਂ ਮੁਸ਼ਕਲਾਂ ਚ ਉਮ ਮਸ਼ਹਾਨ ਸਮਝਦੀ ਹੈ ਪੰਜਾਬ ਨੂੰ ਕੀ ਚਾਹੀਦਾ ਸਮਝਦੀ ਹੈ ਤੇ ਉਹਨਾਂ ਵਾਸਤੇ ਲੜਦੀ ਰਹੀ ਹੈ ਤੇ ਲੜਦੀ ਰਹੂਗੀ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ ਆ ਤਾਂ ਜੋ ਦਿੱਲੀ ਦੇ ਇਹਨਾਂ ਦੇ ਹਕਮਰਾਨ ਕਹਿੰਦੇ ਐ ਉਹ ਵੀ ਕਰਦੇ ਐ ਜੇ ਉੱਥੋਂ ਦਿੱਲੀ ਦਾ ਹੁਕਮ ਆ ਗਿਆ ਕਿ ਆ ਪ੍ਰਾਈਵੇਟਾਈਜੇਸ਼ਨ ਕਰ ਦਿਓ ਮੰਡੀ ਦੀ ਕਰਤੀ ਉਹਨਾਂ ਨੇ ਸੋ ਉਹ ਉਹਨਾਂ ਦਾ ਜਿਹੜੀ ਸੋਚ ਐ ਦਿੱਲੀ ਵਾਲਿਆਂ ਦੀ ਸੋਚ ਐ ਉਹਨਾਂ ਦਾ ਉਹ ਸੋਚਦੇ ਆ ਪੰਜਾਬ ਨੂੰ ਇੱਕ ਜਰੀਆ ਬਣਾਇਆ ਪੈਸੇ ਇਕੱਠੇ ਕਰਦਾ ਹੁਣ ਆਮ ਆਦਮੀ ਪਾਰਟੀ ਹੁਣ ਜਿਹੜਾ ਭਗਵੰਤ ਸਮਾਨ ਨੇ ਸਾਰੇ ਬਿਲਡਰਾਂ ਨੂੰ ਬੁਲਾਇਆ ਉਹਨਾਂ ਨੂੰ 5-5 ਕਰੋੜ ਰੁਪਏ ਕਿਹਾ ਜਮ੍ਹਾਂ ਕਰਾਓ ਜੋ ਜਿਹੜੇ 5 ਕੇਵਲ ਉੱਤੇ ਕਬਜ਼ਾ ਕਰੀ ਬੈਠੇ ਹੁਣ ਜੇ ਪਰਿਵਾਰ ਹੀ ਉਹਨਾਂ ਦਾ ਲੁੱਟਣ ਲੱਗ ਗਿਆ ਹੁਣ ਤਾਂ ਉਹਨਾਂ ਨੇ ਦੋਨੋਂ ਹੱਥੋਂ ਸਾਰੇ ਇਹਨਾਂ ਦੀ ਭਗਵੰਤਾਂ ਦੀ ਫੈਮਿਲੀ ਅੱਜ ਲੁੱਟਣ ਲੱਗੀ ਹੈ ਪੀਐਸ ਪੀਐਸਪੀਸੀਐਲ ਦੇ ਵੱਲੋਂ ਜਿਹੜੇ ਲਾਸਟ ਇਅਰ ਡਿਫਾਲਟਰ ਸੀ ਉਹ ਜਿਹੜੇ ਲੋਕਾਂ ਨੇ ਨਹੀਂ ਬਿੱਲ ਭਰੇ 400 ਕਰੋੜ ਰੁਪਏ ਦਾ ਵਾਅਦਾ ਹੋ ਗਿਆ ਜ਼ਿਆਦਾ ਇਸ ਸਾਲ ਪਿਛਲੇ ਸਾਲ ਨਾਲ ਇਹਦਾ ਮਤਲਬ ਕੀ ਹੈ ਉਹ ਕੀ ਕਹਿੰਦੇ ਸੀ ਅੱਜ ਬਿੱਲ ਮਾਫ ਕੀਤੇ ਜੇ ਉਹਨਾਂ ਨੇ ਬਿੱਲ ਮਾਫ ਕੀਤੇ ਤਾਂ ਫਿਰ ਉਹ ਡਿਫਾਲਟਰ ਹੁਣੇ ਨਹੀਂ ਚਾਹੀਦੇ ਝੂਠ ਤੇ ਝੂਠ ਇੱਕ ਝੂਠ ਦੇ ਬਾਅਦ ਫੜਿਆ ਜਾਂਦਾ ਫਿਰ ਦੂਜਾ ਝੂਠ ਬੋਲਣ ਲੱਗ ਜਾਂਦੇ ਆ ਦੂਜਾ ਫੜਿਆ ਜਾਂਦਾ ਫਤੀਜਾ ਝੂਠ ਬੋਲਣ ਲੱਗ ਜਾਂਦੇ ਆ ਤੇ ਮੈਂ ਤਾਂ ਹੋਰ ਪੁੱਛਣਾ ਚਾਹਣਾ ਹੈ ਅੱਜ ਭਗਵੰਤ ਮਾਨ ਤੇ ਕਾਂਗਰਸੀ ਇੱਕੋ ਸਟੇਜ ਤੇ ਬੈਠੇ ਆ ਦਿੱਲੀ ਤੇ ਇੱਥੇ ਪੰਜਾਬ 'ਚ ਕੀ ਹੈ ਆ ਰਲੇ ਮਿਲੇ ਹੈ ਕਾਂਗਰਸ ਤੇ ਆਮ ਆਦੀ ਪਾਰਟੀ ਇਕੱਠੀ ਹੈ ਤੇ ਜਿਹੜੀ ਹੈ ਜਿਹਨੇ ਪਹਿਲੇ ਕਾਂਗਰਸ ਨੇ 5 ਸਾਲ ਖਰਾਬ ਕੀਤੇ ਪੰਜਾਬੀਆਂ ਦੇ ਤੇ ਹੁਣ ਆ ਕਰ ਰਹੀ ਹੈ ਉਹਨਾਂ ਨੇ ਲੁੱਟਿਆ ਤੇ ਹੁਣ ਆ ਲੁੱਟਣ ਤੇ ਲੱਗੇ ਆ ਇਸ ਕਰਕੇ ਤਾਂ ਹੀ ਅਸੀਂ ਕਿਹਾ ਪੰਜਾਬ ਨੂੰ ਬਚਾ ਲਓ ਜੇ ਆਪਾਂ ਇੱਕ ਅਕਾਲੀ ਦਲ ਨੂੰ ਤਗੜਾ ਕਰੋ ਤੇ ਪੰਜਾਬ ਤਾਂ ਹੀ ਬਚੂਗਾ ਨਹੀਂ ਤਾਂ ਇਹਨਾਂ ਦਿੱਲੀ ਵਾਲੀ ਪਾਰਟੀ ਨੇ ਤਬਾਹ ਕਰ ਦਿੱਤਾ ਬਦਲ ਬਦਲ ਦੀ ਜਿਹੜੀ ਰਾਜਨੀਤੀ ਹੈਗੀ ਜਿਹੜੀ ਪਿਛਲੇ ਸੰਨੇ ਚ ਦਰਮਾਈ ਹੋਈ ਹੈਗੀ ਲੋਕ ਸਭਾ ਚੋਣਾਂ ਦਾ ਦੌਰ ਇਹਨੂੰ ਕਿਵੇਂ ਦੇਖਦੇ ਹਾਂ ਜੈ ਜੈ ਜੀ ਹਾਲਾਤ ਬਣੀਆਂ ਦਾ ਪਤਾ ਹੀ ਲੱਗਦਾ